ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ। ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ।
ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ।
ਓ ਸਦਾ ਇੱਕ ਸਾਰ ਨਹੀਂ ਰਹਿੰਦੇ,
ਜਮਾਨੇ ਬਦਲ ਜਾਂਦੇ ਨੇ। ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ। ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ।
ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ। ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ।
ਸਦਾ ਇੱਕ ਸਾਰ ਨਹੀਂ ਰਹਿੰਦੇ,
ਜਮਾਨੇ ਬਦਲ
ਜਾਂਦੇ ਨੇ। ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ। ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ। ਸਦਾ ਇੱਕ ਸਾਰ ਨਹੀਂ ਰਹਿੰਦੇ, ਜਮਾਨੇ ਬਦਲ ਜਾਂਦੇ ਨੇ।
ਜਿਹੜੇ ਸਿਰ ਝੁਕਣ ਨਾ ਦੇਵਣ, ਸਿਰ ਝੁਕਣ ਨਾ ਦੇਵਣ।
ਜਿਹੜੇ ਸਿਰ ਝੁਕਣ ਨਾ ਦੇਵਣ,
ਸਿਰ ਝੁਕਣ ਨਾ
ਦੇਵਣ, ਸਿਰ ਝੁਕਣ ਨਾ ਦੇਵਣ, ਜਿਹੜੇ ਸਿਰ ਝੁਕਣ ਨਾ ਦੇਵਣ, ਸਿਰ ਝੁਕਣ ਨਾ ਦੇਵਣ, ਸਿਰ ਝੁਕਣ ਨਾ ਦੇਵਣ।
ਜਿਹੜੇ ਸਿਰ ਝੁਕਣ ਨਾ ਦੇਵਣ, ਜਿਹੜੇ ਸਿਰ ਝੁਕਣ ਨਾ ਦੇਵਣ, ਕਦੇ ਆ ਸਿਰ ਝੁਕਾਉਂਦੇ ਨੇ। ਸਿਰ ਝੁਕਣ ਨਾ ਦੇਵਣ, ਸਿਰ ਝੁਕਾਉਂਦੇ ਨੇ।
ਜਿਹੜੇ ਸਿਰ ਝੁਕਣ ਨਾ ਦੇਵਣ, ਕਦੇ ਆ ਸਿਰ ਝੁਕਾਉਂਦੇ ਨੇ। ਸਿਰ ਝੁਕਣ ਨਾ ਦੇਵਣ, ਕਦੇ ਆ ਸਿਰ ਝੁਕਾਉਂਦੇ ਨੇ। ਜਿਹੜੇ ਸਿਰ ਝੁਕਣ ਨਾ ਦੇਵਣ, ਕਦੇ ਆ ਸਿਰ ਝੁਕਾਉਂਦੇ ਨੇ। ਜਿਹੜੇ ਸਿਰ ਝੁਕਣ ਨਾ ਦੇਵਣ, ਕਦੇ ਆ ਸਿਰ ਝੁਕਾਉਂਦੇ ਨੇ।
ਸਦਾ ਇੱਕ ਸਾਰ ਨਹੀਂ ਰਹਿੰਦੇ, ਉਦੋਂ ਐਦਾਂ ਦੇ ਲੋਕ ਸੁਣਿਆ, ਮੈਂ ਪੜ੍ਹਿਆ, ਜਿੱਥੇ ਮਹਾਂਪੁਰਸ਼ਾਂ ਨੇ ਬਹਿਣਾ ਭਜਨ ਵਾਸਤੇ, ਉੱਥੇ ਤਮਾਕੂ ਸਿੱਟ ਦੇਣਾ, ਉੱਥੇ ਜਰਦੇ ਸੁੱਟਦੇ ਸੀ। ਪਰ ਜਦੋਂ ਸਾਧ ਸੰਗਤ ਜੀ ਉਹ ਪਰਮੇਸ਼ਰ ਨੂੰ ਭਾ ਗਏ ਨਾ ਮਹਾਂਪੁਰਸ਼, ਜਿੱਥੇ ਪੈਰ ਧਰਦੇ ਸੀ ਕਹਿੰਦੇ ਇੱਥੇ ਚਾਦਰਾਂ ਵਿਛਾ ਦਿਓ, ਇੱਥੇ ਦਰੀਆਂ ਵਿਛਾ ਦਿਓ। ਸਾਧ ਸੰਗਤ ਜੀ ਗੱਡੀ 'ਚ ਬਹਿਣਾ, ਗੱਡੀ 'ਚ ਚਾਦਰਾਂ, ਉਹਨਾਂ ਨੇ ਬੈੱਡਾਂ ਤੇ ਬਹਿਣਾ, ਬੈੱਡਾਂ ਦੇ ਉੱਤੇ ਚਾਦਰਾਂ। ਸਾਦਾ ਜਿਹਾ ਲਿਬਾਸ ਹੁੰਦਾ ਸੀ ਮਹਾਂਪੁਰਸ਼ਾਂ ਦਾ। ਅੱਜ ਪਤਾ ਨਹੀਂ ਕਿੰਨੀ ਕੁ ਦੁਨੀਆ ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਜਨਮ ਦਿਹਾੜੇ ਮਨਾ ਰਹੀ ਆ।